ਭਾਜੀ ਇਹ ਕਦੋਂ ਦੀ ਘਟਨਾ ਵਾ ਤੇ ਕਿੰਨਾ ਕੁ ਮਾਲ ਤੁਹਾਡਾ ਚੋਰੀ ਹੋਇਆ ਭਾਜੀ ਇਹ 28 29 ਤਰੀਕ ਨੂੰ ਮਾਲ ਲੋਡ ਹੋਇਆ 564 ਕੱਟੇ ਹੋਏ ਆ 269 ਗੋਟਾ 40 ਕਿਲੋ ਮਾਲ ਲੋਡ ਮੀਆਂ ਬਿੰਦ ਤੋਂ ਕੀਤਾ ਹੀ ਰਹੀ ਆ ਤੇ ਮੀਆਂ ਬਿੰਦ ਤੋਂ ਇਹ ਕਿੱਥੇ ਲੈ ਕੇ ਜਾਣਾ ਹੈ ਮਾਲ ਇਹ ਇੰਦਰਜੀਤ ਸਿੰਘ ਤੋਂ ਮਾਲ ਲੱਦਿਆ ਸੀ ਜੀ ਆਹੀਂ ਸੌਦਾ ਕਰਾਉਣ ਆ ਰਹੇ ਇੱਕ ਠੂਆ ਵੀ ਲੈ ਕੇ ਜਾਣਾ ਸੀ ਜੀ ਤੇ ਇਹ ਕਿਹੜੀ ਗੱਡੀ ਤੇ ਲੋਡ ਕੀਤਾ ਸੀ ਇਹ ਜੀ ਪੀਬੀ 06 ਆਰ 9991 ਤੇ ਗੱਡੀ ਲੋਡ ਕੀਤੀ ਸੀ ਤੇ ਆਪਣਾ ਨਾਮ ਜਿਹੜਾ ਡਰਾਈਵਰ ਨੇ ਉਹ ਜਤਿੰਦਰ ਸਿੰਘ ਲਿਖਾਇਆ ਹੈ। ਅਸਲ ਚ ਨਾਮ ਕੀ ਹੈ? ਅਸਲ ਚ ਨਾਮ ਜਿਹੜਾ ਇਹਦਾ ਜੀ ਹਰਮਨ ਸਿੰਘ ਪੁੱਤਰ ਸ਼ਮਸ਼ੇਰ ਸਿੰਘ ਵਾਸੀ ਲਾਲਪੁਰ। ਹਾਂਜੀ ਤੇ ਪਿੰਡ ਜਿਹੜਾ ਇਹਦਾ ਆਪਣੇ ਇਹਦੇ ਘਰ ਆਈ ਆਈ ਜਦੋਂ ਇਹ ਗੱਡੀ ਲੋਡ ਕੀਤੀ ਐ ਸਿਦਮਾ ਤੱਕ ਮੈਂ ਨਾਲ ਆਇਆ ਸਿਦਮਾ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਆ ਮੈਂ ਉਹਦਾ ਪਤਾ ਲਾ ਕੇ ਤੇ ਵਾਪਸ ਆਈ ਨਾ ਤੁਸੀਂ ਮੈਨੂੰ ਅੱਗੇ ਡੀਕੋ ਗੁਰਦਾਸਪੁਰ ਜਦੋਂ ਮਾਲ ਲੱਦਿਆ ਤੁਸੀਂ ਨਾਲ ਹੀ ਉੱਥੇ ਅਹੀਂ ਨਾਲ ਹੀ ਜੀ ਤੇ ਕੰਡਾ ਵੀ ਆਪ ਹੀ ਕਰਾਇਆ ਨੇ ਕੰਡਾ ਵੀ ਆਪ ਕਰਾਇਆ ਉਹ ਵੀ ਸਾਡੇ ਨਾਲ ਹੀ ਕੰਡੇ ਦੀ ਵੀ ਜਿਹੜੀ ਵੀਡੀਓ ਆ ਅਹੀਂ ਦੋ ਗੱਡੀਆਂ ਲੋਡ ਕੀਤੀਆਂ ਜੀ ਅੱਛਾ ਦੂਜੀ ਗੱਡੀ ਸਹੀ ਸਲਾਮਤ ਦੂਜੀ ਗੱਡੀ ਸਹੀ ਸਲਾਮਤ ਅੱਛਾ ਫਾਈ ਵੀ ਇਕੱਠੇ ਆ ਮੈਂ ਇਹਦੀ ਗੱਡੀ 'ਚ ਬੈ ਕੇ ਆਇਆ ਦੂਜੀ ਗੱਡੀ ਪਿੱਛੇ ਹੀ ਜਦੋਂ ਸਿਦਮਾ ਤੱਕ ਆਇਆ ਤਾਂ ਕਹਿੰਦਾ ਮੇਰੀ ਮਾਤਾ ਬਿਮਾਰ ਹੋ ਗਈ ਹੈ ਜੀ ਤੇ ਮੈਂ ਉਹਦਾ ਪਤਾ ਲੈ ਕੇ ਘਰੋਂ ਆਇਆ ਤੁਸੀਂ ਮੈਨੂੰ ਅੱਗੇ ਡੀਕੋ ਅਹੀਂ ਇਹਨੂੰ ਡੀਕਦੇ ਰਿਹਾ ਗਰਦਾਪੁਰ ਬਾਈਪਾਸ ਤੇ ਇਹਦਾ ਫੋਨ ਬੰਦ ਹੋ ਗਿਆ ਆਨ ਕੀ ਹੋ ਸਕਦਾ ਮਾਤਾ ਜੀ ਜਲਦੀ ਬਿਮਾਰ ਹੋ ਗਈ ਤੇ ਕੱਲ ਆ ਜਾਏਗਾ ਫਿਰ ਇਹ 30 ਤਰੀਕ ਨੂੰ 5 ਵਜੇ ਦਾ ਫੋਨ ਆਇਆ ਵੀ ਮੈਂ ਆ ਰਿਆਂ ਫਿਰ ਉਸ ਤੋਂ ਬਾਅਦ ਵੀ ਫੋਨ ਇਹਦਾ ਬੰਦ ਹੋ ਗਿਆ ਉਸੇ ਵੇਲੇ ਹੀ 30 ਤਰੀਕ ਨੂੰ ਇਹਦੇ ਘਰ ਆਇਆ ਇਹ ਸਾਨੂੰ ਘਰ ਇਹਦੀ ਜਨਾਨੀ ਕਹਿੰਦੀ ਵੀ ਸਾਨੂੰ ਪਤਾ ਨਹੀਂ ਬਿੱਟੂ ਦੀ ਇਹਦੀ ਮਾਤਾ ਜਿਹੜੀ ਅਤੇ ਅਸਲੀ ਨਾਂ ਵੀ ਇਹਦਾ ਪਤਾ ਕੀਤਾ ਇਹਦਾ ਨਾਂ ਹਰਮਨ ਸਿੰਘ ਹੈ ਪਹਿਲਾਂ ਵੀ ਇਹਨਾਂ ਸਾਡੇ ਕੋਲੋਂ ਡੀਓਸੀ ਦੇ ਫੇਰੇ ਲਾਈ ਬਾਲਕਿਸ਼ਨ ਮਿਤਲ ਦੇ ਸ਼ਹਿਰ ਤੋਂ ਸ਼ਿਦਨਗਰ ਦੇ ਉਦੇ ਚ ਵੀ ਇਹਦਾ ਗੱਡੀ ਦਾ ਨੰਬਰ ਪੀਬੀ 0 6b 0832 ਹੈ b ਬੈਨ ਵਾਲੀ ਉਹਨੇ ਇਹ ਬਦਲ ਲਿਆ ਨੰਬਰ ਹੁਣ ਇਹਨਾਂ ਨੰਬਰ ਜੈਲੀ ਲਾ ਕੇ ਬਿਨਾ ਇੰਡੀਆ ਤੋਂ ਇੰਡੀਆ ਨੰਬਰ ਤੋਂ ਪਲੇਟਾਂ ਲਾ ਕੇ ਤੇ ਮਾਲ ਲਦਿਆ ਪਹਿਲਾਂ ਇਹਦੀ ਪਹਿਲਾਂ ਇੰਡੀਆ ਦੀਆਂ ਪਲੇਟਾਂ ਨਹੀਂ ਲੱਗੀਆਂ ਸਰ ਇਹ ਅੱਗੇ ਵੀ ਲਦਿਆ ਸੋਚਿਆ ਵਿਸ਼ਵਾਸ ਹੀ ਅੱਗੇ ਵੀ ਉਸ ਤੋਂ ਵੀ 2-4 ਸਾਲ ਪਹਿਲਾਂ ਇਹਨਾਂ ਸਾਡਾ ਮਾਲ ਲਦਿਆ ਸੀ ਇਹਦੇ ਕੋਲ 10 ਚੱਕੀ ਗੱਡੀ ਹੁੰਦੀ ਸੀ ਕਿਰਾਏ ਤੇ ਕਿਸੇ ਦੀ ਚਲਾਉਂਦਾ ਸੀ ਹੁਣ ਤੇ ਇਹਦੇ ਕੋ ਆਪਣੀ ਗੱਡੀ ਆ ਉਦੋਂ ਦਾ ਸਾਡਾ ਪੁਰਾਣਾ ਇਹਦੇ ਨਾਲ ਲਿੰਕ ਹੀ ਪੁਰਾਣਾ ਮਾਲ ਢੋਂਦਾ ਸੀ ਇਹ ਫਸੀ ਇਹਦਾ ਬੋਦੀ ਸ਼ਾ ਦਾ ਮਾਲਟ ਹੁੰਦਾ ਸੀ ਲੇਕਿਨ ਇਹ ਇਹ ਜਿਹੜਾ ਪਤਾ ਨਹੀਂ ਪੀਏ ਫਰਾਡੀ ਬੰਦਾ ਹੋਏਗਾ ਇਹ ਤਾਂ ਗੁੱਡ ਫੇਅਰ ਤੇ ਇਹਨਾਂ ਵਿਸ਼ਵਾਸ ਆਪਣਾ ਤੋੜਿਆ ਜੀ ਤੇ ਉਹ ਤਾਂ ਫਿਰ ਕੋਈ ਕੀਤੀ ਪੜਤਾਲ ਕੋਈ ਉਹ ਅਹੀਂ ਜੀ ਅਹੀਂ ਦਰਖਾਸਤ ਦਿੱਤੀ ਹੈ ਜੀ ਤਿੱਬੜ ਥਾਣੇ ਪੀਐਸਐਚਓ ਸਾਹਿਬ ਨੂੰ ਵੀ ਕਿਹਾ ਪੀ ਉਹਦੀ ਵੀਡੀਓ ਵੀ ਨਾਲ ਲਾਈ ਹੈ ਜੀ ਜੋ ਕੰਡਾ ਹੋਇਆ ਕੰਡੇ ਤੇ ਇਹ ਵੀਡੀਓ ਦੇ ਨਾਲ ਮੈਂ ਵੀ ਨਾਲ ਹੀ ਜਿਹੜਾ ਮਤਲਬ ਕਿ ਉਹਦਾ ਭਈਆ ਜਿਹੜਾ ਜ਼ਿੰਮੇਵਾਰ ਦਾ ਉਹ ਵੀ ਨਾਲ ਹੈ ਕੰਡਾ ਕਰਾਨ ਵੇਲੇ ਉਹਦੀ ਵੀ ਵੀਡੀਓ ਤੁਹਾਨੂੰ ਦੇਤੀ ਆ ਜੀ ਇਹ ਜਿਹੜਾ ਕੰਡਾ ਕਰਾਇਆ ਜਿਹੜਾ ਉਹਦਾ ਮਾਰ ਰਹੀਏ ਹੀ ਉਹਦੇ ਵੀ ਵੀਡੀਓ ਨਾਲ ਲਾਤੀ 197 ਬੋਰੀਆਂ ਤੋਂ ਲੋਡ ਕੀਤੇ ਆ ਜੀ ਜੁਦਾ ਜੁਦਾ ਕੰਡਾ ਦੋ ਥਾਈ ਕੰਡਾ ਹੋਇਆ ਜੀ ਦੋ ਹੀ ਥਾਈ ਇਹਨੇ ਗਲਤ ਸਾਈਨ ਕੀਤੇ ਦੋ ਹੀ ਥਾਈ ਇਹਨਾਂ ਗਲਤ ਸਾਈਨ ਕੀਤੇ ਜੀ ਇਹ ਦੇਖੋ ਜੀ ਜਤਿੰਦਰ ਸਿੰਘ ਦੇ ਸਾਈਨ ਕੀਤੇ ਆ ਜੀ ਨਾ ਹਰਮਨ ਸਿੰਘ ਆ ਜੀ ਇੱਦਾਂ 420 ਦਾ ਕੰਮ ਕੀਤਾ ਜੀ ਗੱਡੀ ਨੰਬਰ ਵੀ ਗਲਤ ਹੈ ਤੇ ਸਾਈਨ ਵੀ ਗਲਤ ਜੀ ਬੰਦਾ ਵੀਡੀਓ ਚ ਕਹਿਜਾ ਉੱਥੇ ਕੈਮਰੇ ਲੱਗੇਦੇ ਆ ਆਪਣਾ ਕੰਡਿਆ ਦੋਨਾਂ ਕੰਡਿਆ ਦੇ ਪੁਲਿਸ ਨੂੰ ਸ਼ਿਕਾਇਤ ਦੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਜੀ ਦੋਨਾਂ ਕੰਡਿਆ ਦੇ ਕੈਮਰੇ ਲੱਗੇ ਆ ਉਹਦੀ ਵੀਡੀਓ ਵੀ ਨਾਲ ਦਿਖਾਤੀ ਆ ਉਹਨਾਂ ਨੂੰ ਤੁਹਾਨੂੰ ਵੀ ਉਹਨਾਂ ਦੀ ਵੀਡੀਓ ਦੇਤੀ ਆ ਬੰਦਾ ਜਿਹੜਾ ਇੱਕ ਹੋਰ ਸਰਦਾਰ ਬੰਦਾ ਹੀ ਦੇ ਨਾਲ ਉਹ ਆਪਣੀ ਦੇਖੋ ਪਿੱਠ ਪਿੱਠ ਲਗਾਉਂਦਾ ਵੀਡੀਓ 'ਚ ਗੱਡੀ 'ਚ ਉਤਰ ਕੇ ਕਿਉਂਕਿ ਪਹਿਲਾਂ ਹੀ ਵੱਧ ਨਹੀਂ ਤੀ ਸੀ ਦੋਨਾਂ ਦੀ ਤੁਸੀਂ ਨਾਲ ਹੀ ਹੁੰਦਾ ਬਿਲਕੁਲ ਤੁਹਾਡੇ ਕੋ ਵੀ ਗੱਡੀ ਹੈਗੀ ਹਾਂ ਜੀ ਇਹ ਕਿੱਥੋਂ ਤੱਕ ਆਇਆ ਤੁਹਾਡੇ ਨਾਲ ਸਿਦਮਾ ਤੱਕ ਆਇਆ ਸਿਦਮਾ ਤੱਕ ਆਇਆ